ਚੋਣਾ ਵਿੱਚ ਪੁਲਿਸ ਬੇਸ਼ੱਕ ਮੁਸਤੈਦ ਹੋਣ ਦਾ ਦਾਵਾ ਕਰਦੀ ਹੈ ਪਰੰਤੂ ਸਮਰਾਲਾ ਵਿੱਚ ਇੱਕ ਔਰਤ ਅਤੇ ਦੋ ਵਿਅਕਤੀ ਦਿਨ ਦਿਹਾੜੇ ਘਰ ਵਿੱਚ ਵੜ ਕੇ ਚਾਕੂ ਦੀ ਨੋਕ ਤੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਵਿੱਚ ਸਨ ਜਿਨ੍ਹਾਂ ਨੂੰ ਸੀਸੀਟੀਵੀ ਫੁਟੇਜ ਵਿੱਚ ਵੇਖਿਆ ਜਾ ਸਕਦਾ ਹੈ ਕਿਸ ਤਰ੍ਹਾਂ ਔਰਤ ਨੂੰ ਚਾਕੂ ਦੀ ਨੋਕ ਤੇ ਕਾਬੂ ਕਰ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੁਲਿਸ ਸੀਸੀਟੀਵੀ ਫੁਟੇਜ ਖੰਗਾਲ ਰਹੀ ਹੈ ਲੁੱਟਣ ਦੀ ਇਹ ਵਾਰਦਾਤ ناکਾਮ ਰਹੀ ਔਰਤ ਵੱਲੋਂ ਰੋੜਾ ਪਾਉਂਦੇ ਇਹ ਲੁੱਟਣ ਆਏ ਕਰਮੀ ਉਸ ਔਰਤ ਦੇ ਘਰੋਂ ਪਜਦੇ ਨਜ਼ਰ ਆਏ ਰੋਲਾ ਸੋਨਤ ਗਵਾਂਡੀ ਦੇ ਬਾਹਰ ਨਿਕਲ ਆਏ ਇਸ ਔਰਤ ਨੇ ਜਿਸ ਦੇ ਹੱਥ ਵਿੱਚ ਝਾੜੂ ਫੜਿਆ ਹੋਇਆ ਹੈ ਇਸ ਔਰਤ ਵੱਲੋਂ ਉਸ ਭੱਜ ਰਹੇ ਵਿਅਕਤੀ ਦੀ ਸਕੂਟੀ ਨੂੰ ਫੜ ਚੁਟ ਲਿਆ ਵਿਅਕਤੀ ਵੱਲੋਂ ਫੜੇ ਜਾਣ ਦੀ ਸੂਰਤ ਵਿੱਚ ਸਕੂਟੀ ਛੱਡ ਭੱਜ ਗਿਆ ਤੇ ਔਰਤ ਦੀ ਬਹਾਦਰੀ ਨਾਲ ਵਿਅਕਤੀ ਦੀ ਸਕੂਟਰੀ ਫੜੀ ਗਈ ਅਤੇ ਪੁਲਿਸ ਨੇ ਇਸ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਕੇਸ ਦਾ ਦਰਜ ਕਰ ਲਿਆ ਹੈ ਪਰ ਮਾਮਲੇ ਦੀ ਪੂਰੀ ਗੁੱਥੀ ਸੁਲਝਾਉਣ ਲਈ ਪੁਲਿਸ ਵਕ ਵਕਤ ਪਿਓਰਿਆਂ ਤੇ ਕੰਮ ਕਰ ਰਹੀ ਹੈ ਕੀ ਨਾਮ ਆ ਤੁਹਾਡਾ ਜੀ ਕਿਹੜਾ ਏਰੀਆ ਵਾ ਜਤਿੰਦਰ ਕੌਰ ਨਾਮ ਆ ਮੇਰਾ ਕਮਲ ਕਲੋਨੀ ਚ ਸੀ ਰਹਿੰਦੇ ਆ ਸਮਰਾਲੇ ਕੀ ਘਟਨਾ ਹੋਈ ਸੀ ਜਿਹੜੀ ਸ਼ਾਮੀ ਹੋਈ ਹੈ ਕਿੰਨੇ ਕਜੇ ਦੀ ਘਟਨਾ ਮੈਨੂੰ ਅਚਾਨਕ ਸ਼ਾਮ ਕਜੇ ਦੀ ਮੈਂ ਘਰੇ ਝਾੜੂ ਮਾਰਦੀ ਸੀ ਸਫਾਈ ਕਰਦੀ ਸੀ ਮੈਂ ਦੇਖਿਆ ਮੈਨੂੰ ਅਚਾਨਕ ਕੰਨਾਂ ਚ ਆਵਾਜ਼ ਪਈ ਵੀ ਬਚਾਓ ਬਚਾਓ ਦੀ ਚੋਰ ਚੋਰ ਜਦੋਂ ਮੈਂ ਇੱਥੇ ਝਾੜੂ ਮਾਰਦੀ ਸੀ ਗੇਟ ਦੇ ਕੋਲੇ ਮੈਂ ਉਹੀ ਝਾੜੂ ਲੈ ਕੇ ਬਾਹਰ ਨਿਕਲੀ ਉਹਨਾਂ ਦੇ ਮਗਰ ਪਈ ਮਤਲਬ ਉਹ ਸਕੂਟਰੀ ਸੱਟ ਕੇ ਭੱਜ ਗਏ ਕਿੰਨੇ ਬੰਦੇ ਦੇਖੇ ਨੇ ਦੇਖੇ ਨੇ ਜਿਹੜਾ ਤੁਸੀਂ ਇੱਕ ਮੁੰਡਾ ਜਾਂ ਸੀਗਾ ਇੱਕ ਮੁੰਡਾ ਜਾਂ ਸੀ ਹਾਂਜੀ ਤੇ ਰੌਲਾ ਪਾਉਣ ਤੇ ਤੁਹਾਨੂੰ ਪਤਾ ਲੱਗਿਆ ਹਾਂਜੀ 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 ਮੈਨੂੰ ਆਵਾਜ਼ ਸੁਣੀ ਤੇ ਮੈਂ ਇੱਥੇ ਗੇਟ ਕੋਲੇ ਝਾੜੂ ਮਾਰਦੀ ਸੀ ਤੇ ਮੈਂ ਬਾਹਰ ਚਲੀ ਗਈ ਫਿਰ ਤੇ ਇਹ ਆਪਣਾ ਲੇਡੀ ਲੇਡੀ ਹਾਂਜੀ ਕਿ ਲੇਡੀ ਸੀਗੀ ਉਹ ਮੈਂ ਬਾਅਦ ਚ ਦੇਖੇ ਨੇ ਮੋਟਰਸਾਈਕਲ ਤੇ ਜਦ ਜਦ ਮੈਂ ਉਧਰੋਂ ਵਾਪਸ ਮੁੜੀ ਨਾ ਮੁੰਡੇ ਸੋ ਜਣੇ ਹੋਰ ਸੀ ਹਾਂਜੀ ਉਹ ਮੈਂ ਬਾਅਦ ਚ ਵਾਪਸ ਮੁੜਦੀ ਨੇ ਦੇਖੇ ਨੇ ਉਦੋਂ ਮੋਟਰਸਾਈਕਲ ਤੇ ਜਾਂਦੇ ਸੀ ਮੋਟਰਸਾਈਕਲ ਤੇ ਸਕੂਟਰ ਜਿਹੜਾ ਮੁੰਡਾ ਜਿਹੜਾ ਸਕੂਟੀ ਤੋਂ ਡਿੱਗ ਗਿਆ ਉਹ ਕਿੱਧਰੋਂ ਭੱਜਿਆ ਉਹ ਅੱਧਰ ਉਹ ਸਕੂਟਰ ਹੀ ਹੈ ਜਿਹੜੀ ਉਹਨੇ ਪੁਲਿਸ ਲੈ ਗਈ ਹਾਂਜੀ ਉਹ ਪੁਲਿਸ ਲੈ ਗਈ ਕਰੋ ਜੀ ਅ ਸਾਡੇ ਬੇਟੇ ਦੇ ਨਾਲ ਟੀਚਰ ਦੇ ਘਰੇ ਕੁਝ ਅਗਿਆਤ ਬੰਦੇ ਵੜੇ ਹੋ ਘੇਰੇ ਜਿਹਨਾਂ ਨੂੰ ਕਹਿੰਦੇ ਆਪਾਂ ਕੀ ਕਰਨਾ ਹੋਈਏ ਕਿ ਜਿਹਨਾਂ ਸੰਜੀਤ ਕੋਰ ਟੀਚਰ ਹੈ ਆਪਣੇ ਕਮਲ ਕਲੋਨੀ ਦੇ ਵਿੱਚ ਰਹਿੰਦੇ ਐਤਵਾਰ ਵਾਲੇ ਦੀ ਗੱਲ ਹੈ ਇਹਨਾਂ ਦਾ ਬੇਟਾ ਨਾ ਜਿਸ ਸਟੇਜ ਰਾਹੌਣ ਸੈਂਟਰ ਚਲਾਉਂਦਾ ਸੀਗਾ ਮਸਾਲਸਨ ਮਸਾਲਸੜਾ ਆਊਟ ਸੈਂਟਰ ਉੱਥੋਂ ਮੈਸਟਰਸ ਹਾਊਸ ਸੈਂਟਰ ਦੇ ਵਿੱਚ ਪੜੇ ਗਏ ਉਹ ਉਹ ਫੜਨ ਤੋਂ ਬਾਅਦ ਕੋਈ ਇਨਾਂ ਦੇ ਘਰ ਨਾਲ ਇੱਕ ਲੇਡੀਜ਼ ਤੇ ਜੋ ਜੈਨਸ ਆਏ ਕਹਿੰਦੇ ਜੀ ਅਸੀਂ ਸੈਂਟ ਉੱਥੋਂ ਆਇਆ ਵੀ ਸਾਡਾ ਉਹ ਲੇਡੀ ਜੀ ਨੇ ਆ ਕੇ ਦੱਸਿਆ ਵੀ ਮੇਰਾ ਭਰਾ ਇਹ ਉਥੇ ਸੈਂਟਰ ਦੇ ਵਿੱਚ ਹੁੰਦਾ ਸੀ ਵੀ ਅਸੀਂ ਉਹ ਫੋਲ ਕਰਨ ਆਏ ਆ ਵੀ ਤੁਹਾਡਾ ਬੱਚਾ ਫੜਿਆ ਗਿਆ ਤੇ ਇਹਨਾਂ ਨੇ ਅੰਦਰ ਬੈਠ ਕੇ ਚਾਹੂ ਵਗੈਰਾ ਪੀਂਦੀ ਕਾਫੀ ਸਮਾਂ ਬੈਠੇ ਰਹੇ ਨੇ ਲੈਣ ਤੋਂ ਬਾਅਦ ਫਿਰ ਇਹਨਾਂ ਦੀ ਯਾਤਸ ਵੀ ਕੀਤੀ ਉਹ ਨਾ ਮਾਂ ਹੋ ਗਈ ਤੇ ਉਹ ਨੇ ਕਰਕੇ ਫਿਰ ਇਸ ਜਿਹੜੀ ਕਾਰਵਾਈ ਹੈ ਜਦੋਂ ਇਹ ਭੱਜ ਗਏ ਉਥੋਂ ਰੌਲਾ ਪਾਇਆ ਲੈਡੀ ਜੀ ਨੇ ਇਹ ਭੱਜ ਗਏ ਆਪਣੀ ਸਕੂਟਰ ਚਾੱਕ ਕੇ ਜਦੋਂ ਪਤਾ ਲੱਗਾ ਤਾਂ ਇਹ ਦੀ ਸਕੂਟਰ ਛਾਇਓ ਤੇ ਕੰਦ ਵਿੱਚ ਲੱਗਣ ਤੋਂ ਬਾਅਦ ਉੱਥੇ ਡਿੱਗ ਗਈ ਤੇ ਉਹ ਸਕੂਟਰ ਵੀ ਅਸੀਂ ਬਕਵਲ ਕਰ ਲਈ ਹੈ ਕੀ ਤੁਹਾਨੂੰ ਆ ਰਿਹਾ ਕਿ ਇਸ ਕਾਰਨ ਤੋਂ ਜਿਹਾ ਸਵਾਲ ਨੁੱਝੇ ਇਹ ਉਹਦੇ ਵਿੱਚ ਸੀਸੀਟੀਵੀ ਦੇ ਵਿੱਚ ਨਹੀਂ ਆਇਆ ਵੀ ਆਵਾਜ਼ ਨਹੀਂ ਆਈ ਕੀ ਹੈ ਦੇਸ ਨੇ ਇਹ ਆਫਸਰ ਵੀ ਚ ਮਤਲਬ ਫੈਵਰਡ ਦੇ ਦਿੱਤੇ ਚਾਪੀ ਵੀ ਦਿੱਤਾ ਗਿਆ ਕਿਸੇ ਵੀ ਤਰ੍ਹਾਂ ਉਹ ਇਹਨਾਂ ਦੀ ਉੱਥੇ ਰਸੋਈ ਸੀ ਨੇੜੇ ਰਸੋਈ ਦੇ ਵਿੱਚ ਇੱਕ ਬੰਦਾ ਇਹਨਾਂ ਦੇ ਵਿੱਚੋਂ ਜਿਹੜੀ ਸੀ ਸੀਟੀਵੀ ਉਹ ਤੇ ਜਾ ਉਹਦੇ ਵਿੱਚ ਚਾਪੀ ਲੈ ਕੇ ਆਉਂਦਾ ਕੀ ਕਰ ਉਹਨੂੰ ਕਹਿ ਗਿਆ ਯਾਰ ਇਹ ਨਹੀਂ ਲੁਪਨ ਦੇਣੀ ਗੱਲ ਨਾ ਵੀ ਅੰਦਰ ਬੜੀ ਜੀ ਫਿਲਹਾਲ ਇਹਨਾਂ ਦਾ ਮਾਮਲਾ ਜਿਹੜਾ ਹੈਗਾ ਉਹ ਚੈਕ ਤਫਤੀਸ਼ ਤੇ ਵਿੱਚ ਆਇਆ ਚਾਪੀਸ਼ ਕੀਤੀ ਜਾ ਰਹੀ ਹੈ ਅਸੀਂ ਜਲਦੀ ਹੀ ਇਹਦੇ ਵਿੱਚ ਪਹੁੰਚ ਕੇ ਤੁਹਾਨੂੰ ਦੇਰਵੇ ਦੇਵਾਂ। ਇਹ ਵੀ ਨਹੀਂ ਸਕੂਟਰ ਹੀ ਹੈ ਕਿਸ ਤਰ੍ਹਾਂ ਲੱਗੇ ਜਿਹਦੇ ਨਾਮ ਤੋਂ ਇਹ ਸਕੂਟਰ ਹੈ। ਹਾਂ ਸਕੂਟਰ ਹੀ ਤਾਂ ਸਾਨੂੰ ਪਤਾ ਲੱਗ ਗਿਆ ਜੇ ਡਿਸਕਲੋਜ਼ ਕਰਨਾ ਠੀਕ ਨਹੀਂ ਕਿਉਂਕਿ ਇਹਦੇ ਵਿੱਚ ਤਕੀਫ ਪ੍ਰਭਾਵ ਹੋ ਜਾਂਦੀ।